ਦੱਸੋ ਹਿੰਦੀ ਫਕੀਰ, ਖੁਦਾ ਤੋਂ ਪਹਿਲੇ ਕੀ ਸੀ? ਮੇਰੀ ਸਮਝ 'ਚ ਨਹੀਂ ਆਈ ਅੱਜ ਤੱਕ। ਸਤਿਗੁਰੂ ਕਹਿਣ ਲੱਗੇ, ਅਸੀਂ ਆਪਣਾ ਵਿਧਾਨ ਬਣਾਇਆ ਹੋਇਆ ਹੈ, ਤੂੰ ਇੱਕ ਥਾਪੀ ਦੇ ਮੋਤੀ ਲਿਆ। ਦਸਤਗੀਰ ਹੈਰਾਨ ਹੋਇਆ, ਇਹ ਤੇ ਲੋਭੀ ਫਕੀਰ ਹੈ, ਥਾਲੀ ਵਿੱਚ ਮੋਤੀ ਆ ਗਏ। ਮਹਾਰਾਜ ਕਹਿਣ ਲੱਗੇ, ਹੁਣ ਇਹ ਤੈਨੂੰ ਗਿਣਨੇ ਪੈਣਗੇ, ਗਿਣ। ਉਹ ਗਿਣਦਾ ਹੈ, ਇੱਕ, ਦੋ। ਮਹਾਰਾਜ ਨੇ ਬਾਂਹ ਪਕੜੀ, ਗਿਣਤੀ ਠੀਕ ਕਰੋ, ਗਲਤ ਨਹੀਂ ਕਰੋ। ਇਧਰ ਉਧਰ ਦੀਆਂ ਗੱਲਾਂ ਕਰਕੇ ਸਾਨੂੰ ਭਰਮ ਭੁਲੇਖੇ 'ਚ ਨਾ ਪਾਓ, ਗਿਣਤੀ ਮੈਂ ਠੀਕ ਕਰ ਰਿਹਾ। ਮਹਾਰਾਜ ਕਹਿੰਦੇ, ਗਿਣਤੀ ਤੂੰ ਗਲਤ ਕਰ ਰਿਹਾ ਹੈ। ਹੁਣ ਜਿਉਂ ਗਿਣਦਾ ਇੱਕ, ਸਤਿਗੁਰ ਨੇ ਇੱਥੇ ਹੀ ਪਕੜ ਲਿਆ, ਇੱਥੇ ਹੀ ਗਲਤੀ ਕਰ, ਇੱਥੇ ਮੈਂ ਕੀ ਗਲਤੀ ਕੀਤੀ ਹੈ? ਫਕੀਰ ਕਹਿੰਦਾ ਹੈ, ਮਹਾਰਾਜ, ਕਿਹੜੇ ਚੱਕਰ 'ਚ ਮੈਨੂੰ ਪਾ ਰਹੇ ਹੋ? ਇੱਕ ਤੋਂ ਪਹਿਲੇ ਕੁਛ ਨਹੀਂ, ਤੂੰ ਮੈਨੂੰ ਕਿਉਂ ਚੱਕਰ 'ਚ ਪਾ ਰਿਹਾ ਹੈ? ਖੁਦਾ ਤੋਂ ਪਹਿਲੇ ਕੁਛ ਵੀ ਨਹੀਂ, ਕੁਛ ਵੀ ਨਹੀਂ।